ਹਾਂ। ਸਤਿਗੁਰਾਂ ਨੇ ਮਹਾਨ ਬਖਸ਼ਿਸ਼ ਕਿਰਪਾ ਕੀਤੀ ਹੈ। ਅੰਮ੍ਰਿਤ ਵੇਲ ਦੀਆਂ ਇਹ ਪਾਵਨ ਪਵਿੱਤਰ ਘੜੀਆਂ ਸਾਨੂੰ ਪ੍ਰਾਪਤ ਹੋ ਰਹੀਆਂ ਹਨ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਸੋ ਅੰਮ੍ਰਿਤ ਵੇਲ ਤੋਂ ਲੈ ਕੇ ਆਪ ਸੰਗਤਾਂ ਅੰਮ੍ਰਿਤਮਈ ਬਾਣੀਆਂ ਦੇ ਨਿਤਨੇਮ ਸ਼ਰਵਣ ਕਰ ਰਹੇ ਹੋ। ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾ ਰਹੇ ਹੋ। ਆਓ, ਸਮਾਂ ਹੋਇਆ ਹੈ ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਹਰੀ ਦੀ, ਪ੍ਰਮਾਤਮਾ ਦੀ ਸਿਫਤ ਸਲਾਹ ਰੂਪੀ ਕਥਾ ਕਰੀਏ, ਗੁਰੂ ਚਰਨਾਂ ਵਿੱਚ ਪਹੁੰਚੀਏ, ਲਵਾਈਏ ਆਪਣੀਆਂ ਹਾਜ਼ਰੀਆਂ ਤੇ ਅੱਜ ਦੇ ਪਾਵਨ ਪਵਿੱਤਰ ਉਪਦੇਸ਼ ਸਮਝਣ ਮੰਨਣ ਦਾ ਯਤਨ ਕਰੀਏ। ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਕੱਲ੍ਹ ਬਹੁਤ ਵੱਡੀ ਪੱਧਰ ਤੇ ਖਾਲਸਾ ਪੰਥ ਵੱਲੋਂ ਮਨਾਇਆ ਗਿਆ ਹੈ। ਆਪ ਜੀ ਦਾ ਪ੍ਰਕਾਸ਼ ਪੰਦਰਾਂ ਸੌ ਤਰੇਹਠ ਈਸਵੀ ਨੂੰ ਗੋਇੰਦਵਾਲ ਸਾਹਿਬ ਦੇ ਵਿੱਚ ਹੋਇਆ। ਪਿਤਾ ਦਾ ਨਾਮ ਗੁਰੂ ਅਰਜਨ ਸਾਹਿਬ ਜੀ, ਮਾਤਾ ਦਾ ਨਾਮ ਬੀਬੀ ਭਾਨੀ ਜੀ। ਕਿਉਂਕਿ ਹੁਣ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਚੌਥੇ ਗੁਰੂ ਨੇ, ਗੁਰਤਾ ਗੱਦੀ ਤੇ ਸੁਭਾਏ ਮਾਨ ਨੇ। ਘਰ ਦੇ ਵਿੱਚ ਬਚਪਨ ਤੋਂ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਮਾਹੌਲ ਸੀ ਜਿਹੜਾ ਉਹ ਬਾਣੀ ਵਾਲਾ, ਸਿਮਰਨ ਵਾਲਾ, ਸੇਵਾ ਵਾਲਾ ਮਿਲਿਆ, ਕਿਉਂਕਿ ਗੁਰੂ ਘਰ ਦੇ ਵਿੱਚ ਸੇਵਾ ਸਿਮਰਨ ਦੀ ਪ੍ਰਧਾਨਤਾ ਹੈ। ਬਚਪਨ ਦੇ ਵਿੱਚ ਹੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਬਾਣੀ ਪੜ੍ਹਨ ਦੀ, ਸੇਵਾ ਸਿਮਰਨ ਦੀ ਲਗਨ ਲੱਗ ਗਈ, ਜਿਸ ਕਰਕੇ ਨਾਨਾ ਗੁਰੂ ਅਮਰਦਾਸ ਜੀ, ਜਿਹੜੇ ਰਿਸ਼ਤੇ ਵਿੱਚ ਨਾਨਾ ਜੀ ਲੱਗਦੇ ਨੇ ਗੁਰੂ ਅਰਜਨ ਦੇਵ ਜੀ ਦੇ, ਉਹਨਾਂ ਨੇ ਗੁਰੂ ਅਰਜਨ ਸਾਹਿਬ ਜੀ ਨੂੰ ਜਦੋਂ ਬਚਪਨ ਦੇ ਵਿੱਚ ਨੇ ਗੋਦ ਵਿੱਚ ਚੁੱਕਿਆ ਤੇ ਅਸੀਸ ਦਿੱਤੀ, ਦੋਹਿਤਾ ਬਾਣੀ ਕਾ ਬੋਹਿਥਾ, ਕਿ ਇਹ ਮੇਰਾ ਦੋਹਤਾ ਅਰਜਨ ਦੇਵ ਬਾਣੀ ਦਾ ਬੋਹਿਥਾ ਹੋਏਗਾ।
ਕਿਉਂਕਿ ਬਚਪਨ ਤੋਂ ਹੀ ਅਜਿਹੀ ਲਗਨ ਸੀ, ਬਹੁਤ ਸਾਰੀ ਬਾਣੀ ਸੀ ਜਿਹੜੀ ਗੁਰੂ ਅਰਜਨ ਸਾਹਿਬ ਨੂੰ ਬਚਪਨ ਵਿੱਚ ਹੀ ਯਾਦ ਹੋ ਗਈ। ਗੁਰੂ ਘਰ ਦੇ ਵਿੱਚ ਅਨੇਕਾਂ ਸੇਵਾਵਾਂ ਕੀਤੀਆਂ, ਬਾਣੀ ਦੀ ਰਚਨਾ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਧ ਸੰਗਤ ਗੁਰੂ ਅਰਜਨ ਸਾਹਿਬ ਜੀ ਦੇ ਇਹ ਬਚਨ ਸੱਤ ਹੋਏ, ਕਿਉਂਕਿ ਆਦਿ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ ਤਾਂ ਸਭ ਤੋਂ ਮਹਾਨ ਅਤੇ ਉੱਤਮ ਕਾਰਜ ਸੀ ਜਿਹੜਾ ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਦਾ, ਬਾਣੀ ਨੂੰ ਇਕੱਤਰ ਕਰਨ ਦਾ, ਬਾਣੀ ਦਾ ਸੰਕਲਨ ਕਰਨ ਦਾ ਕਾਰਜ, ਮਹਾਨ ਉੱਤਮ ਕਾਰਜ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕੀਤਾ। ਤੀਹ ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ। ਸਭ ਤੋਂ ਵੱਧ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਹੈ। ਗੁਰੂ ਜੀ ਦੇ ਕੁੱਲ ਬਾਈ ਸੌ ਅਠਾਰਾਂ ਸ਼ਬਦ, ਦੋ ਹਜ਼ਾਰ ਦੋ ਸੌ ਅਠਾਰਾਂ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨੇ। ਇੰਨੀ ਬਾਣੀ ਰਚੀ। ਬਾਣੀ ਦੇ ਵਿੱਚ ਸਾਨੂੰ ਇੱਕ ਪਰਮਾਤਮਾ ਦੀ ਪੂਜਾ ਕਰਨ ਦਾ, ਸੇਵਾ, ਸਿਮਰਨ, ਗੁਰੂ ਦੀ ਮਹੱਤਤਾ, ਪ੍ਰਭੂ ਦੇ ਸਿਮਰਨ ਦੀ ਮਹਾਨਤਾ, ਬਹੁਤ ਸਾਰੇ ਜਿਹੜੇ ਸਿਧਾਂਤ ਨੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦਿੱਤੇ। ਇਸ ਤੋਂ ਇਲਾਵਾ ਜੋ ਚੱਕ ਰਾਮਦਾਸਪੁਰਾ ਸ਼ਹਿਰ ਵਸਾਇਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ, ਸਰੋਵਰ ਖੁਦਵਾਇਆ ਸੀ ਅੰਮ੍ਰਿਤ ਸਰੋਵਰ, ਉਸ ਸਰੋਵਰ ਨੂੰ ਸੰਪੂਰਨ ਕਰਕੇ ਉਸ ਕਾਰਜ ਨੂੰ ਸਰੋਵਰ ਦੇ ਅੰਦਰ ਹਰੀ ਦਾ ਮੰਦਰ ਹਰਮੰਦਰ ਸਾਹਿਬ ਥਾਪ ਦਿੱਤਾ। ਸਾਂਝੀਵਾਲਤਾ ਦਾ ਸੰਦੇਸ਼ ਦੇਣ ਦੇ ਲਈ ਹਰਮੰਦਰ ਸਾਹਿਬ ਦੀ ਨੀਂਹ ਹੈ ਜਿਹੜੀ ਪੰਦਰਾਂ ਸੌ ਅਠਾਸੀ ਦੇ ਵਿੱਚ ਸੂਫੀ ਫਕੀਰ ਸਾਈਂ ਮੀਆਂ ਮੀਰ ਜੀ ਕੋਲੋਂ ਰਖਵਾਈ। ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਰੱਖੇ ਗਏ ਤਾਂ ਕਿ ਚਾਰੇ ਦਿਸ਼ਾਵਾਂ ਦੇ ਲੋਕ ਬਿਨਾਂ ਕਿਸੇ ਵਿਤਕਰੇ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਇਸ ਹਰੀ ਦੇ ਮੰਦਰ ਦੇ ਵਿੱਚ ਆ ਕੇ ਨਤਮਸਤਕ ਹੋ ਸਕਣ। ਅੱਜ ਆਪਾਂ ਦੇਖਦੇ ਹਾਂ ਕਿ ਦੇਸ਼ਾਂ ਵਿੱਚੋਂ, ਵਿਦੇਸ਼ਾਂ ਵਿੱਚੋਂ ਕਿੱਥੋਂ ਕਿੱਥੋਂ ਸੰਗਤਾਂ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਆਉਂਦੀਆਂ ਨੇ। ਬਿਨਾਂ ਕਿਸੇ ਵਿਤਕਰੇ ਉਹਨਾਂ ਨੂੰ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਬਿਨਾਂ ਕਿਸੇ ਵਿਤਕਰੇ ਤੋਂ ਗੁਰੂ ਕੇ ਲੰਗਰਾਂ ਵਿੱਚ ਪ੍ਰਸ਼ਾਦ ਪਾਣੀ ਮਿਲਦਾ ਹੈ। ਇਹ ਦੇਣ ਸਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ।
ਤਰਨ ਤਾਰਨ, ਕਰਤਾਰਪੁਰ ਸਾਹਿਬ ਵਰਗੇ ਸ਼ਹਿਰ ਵਸਾਏ, ਸਰੋਵਰ ਖੁਦਵਾਏ। ਸੋ ਇਹ ਮਹਾਨ ਸੇਵਾਵਾਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕੀਤੀਆਂ। ਉਹਨਾਂ ਦਾ ਪ੍ਰਕਾਸ਼ ਪੁਰਬ ਵੱਡੀ ਪੱਧਰ ਤੇ ਸੰਗਤਾਂ ਵੱਲੋਂ ਮਨਾਇਆ ਗਿਆ। ਹੁਣ ਅੱਜ ਦਾ ਜੋ ਸ਼ਬਦ ਹੈ ਸਾਧ ਸੰਗਤ, ਇਹ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਅੰਦਰ ਪਾਤਸ਼ਾਹ ਕਹਿੰਦੇ, ਸੁਲਹੀ ਤੇ ਨਾਰਾਇਣ ਰਾਖ। ਕਹਿੰਦੇ ਉਸ ਸੁਲਹੀ ਤੋਂ ਮੇਰੀ ਰੱਖਿਆ ਨਾਰਾਇਣ ਪ੍ਰਮਾਤਮਾ ਵਾਹਿਗੁਰੂ ਜੀ ਨੇ ਕੀਤੀ। ਹੁਣ ਇੱਥੇ ਪਹਿਲਾਂ ਆਪਾਂ ਨੂੰ ਇਹ ਸਮਝਣਾ ਪਊਗਾ ਵੀ ਸੁਲਹੀ ਕੌਣ ਸੀ। ਆਪਾਂ ਗੱਲ ਕੀਤੀ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬਹੁਤ ਸਾਰੇ ਮਹਾਨ ਉੱਤਮ ਕਾਰਜ ਕੀਤੇ। ਗੁਰੂ ਰਾਮਦਾਸ ਜੀ ਦੇ ਹਰ ਇੱਕ ਬਚਨ ਨੂੰ ਮੰਨਿਆ, ਸੱਤ ਕਰਕੇ ਮੰਨਿਆ। ਜਿਸ ਕਰਕੇ ਜਦੋਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਪੰਦਰਾਂ ਸੌ ਇਕਿਆਸੀ ਦੇ ਵਿੱਚ ਜੋਤੀ ਜੋਤ ਸਮਾਉਣ ਲੱਗੇ, ਤਾਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਸੋਚਿਆ ਕਿ ਗੁਰਤਾ ਗੱਦੀ ਦਾ ਅਸਲ ਵਿੱਚ ਯੋਗ ਕੌਣ ਹੈ, ਇਸ ਮਹਾਨ ਉੱਤਮ ਸਥਾਨ ਦੇ ਲਈ ਕਿਹਦੀ ਚੋਣ ਕੀਤੀ ਜਾਵੇ। ਤਾਂ ਹੁਣ ਜਿਹੜਾ ਪ੍ਰਿਥੀ ਚੰਦ ਸੀ ਸਾਧ ਸੰਗਤ, ਇਹ ਸਿਰਫ ਤੇ ਸਿਰਫ ਪਦਾਰਥਵਾਦੀ ਸੋਚ ਰੱਖਦਾ ਸੀ। ਇਹ ਜਿਹੜਾ ਚੜ੍ਹਾਵਾ ਸੰਗਤਾਂ ਵੱਲੋਂ ਆਉਂਦਾ ਸੀ, ਗੁਰੂ ਘਰ ਦੇ ਵਿੱਚ ਮਾਇਆ ਆਉਂਦੀ ਸੀ, ਉਹਦੇ ਉੱਪਰ ਹੀ ਅੱਖ ਰੱਖਦਾ ਸੀਗਾ। ਮਾਇਕ ਬਿਰਤੀ ਹੋਣ ਕਰਕੇ ਯੋਗ ਨਾ ਬਣ ਸਕਿਆ। ਦੂਜੇ ਸੁਪੁੱਤਰ ਸੀ ਗੁਰੂ ਰਾਮਦਾਸ ਜੀ ਦੇ ਬਾਬਾ ਮਹਾਦੇਵ ਜੀ। ਉਹਨਾਂ ਦਾ ਸੰਸਾਰੀ ਕੰਮਾਂ ਦੇ ਵਿੱਚ ਬਹੁਤਾ ਧਿਆਨ ਹੀ ਨਹੀਂ ਸੀ। ਉਹਨਾਂ ਸੰਸਾਰੀ ਕੰਮਾਂ ਦੇ ਵਿੱਚ ਧਿਆਨ ਸੀ, ਨਾ ਗੁਰੂ ਘਰ ਦੇ ਵਿੱਚ ਚੱਲ ਰਹੀਆਂ ਸੇਵਾਵਾਂ ਦੇ ਵੱਲ, ਉਹ ਬਸ ਆਪਣੀ ਹੀ ਬਿਰਤੀ ਦੇ ਸਨ। ਹੁਣ ਜਿਹੜਾ ਗੁਰੂ ਘਰ ਦਾ ਪ੍ਰਬੰਧ ਹੈ ਸਾਧ ਸੰਗਤ, ਇੱਥੇ ਨਾਮ ਬਾਣੀ ਦਾ ਅਭਿਆਸ, ਸੇਵਾ ਸਿਮਰਨ ਵਾਲੀ ਮੂਰਤ ਤੇ ਸੰਗਤਾਂ ਦੇ ਲਈ ਮਹਾਨ ਕਾਰਜ ਕਰਨ ਵਾਲਾ ਹੀ ਯੋਗ ਮੰਨਿਆ ਜਾਂਦਾ ਹੈ। ਉਹ ਯੋਗਤਾ ਸੀ ਗੁਰੂ ਅਰਜਨ ਦੇਵ ਜੀ ਵਿੱਚ, ਜਿਹੜੇ ਛੋਟੇ ਸੁਪੁੱਤਰ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੇ। ਹੁਣ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਭ ਤੋਂ ਛੋਟੇ ਸੁਪੁੱਤਰ ਅਰਜਨ ਦੇਵ ਨੂੰ ਗੁਰਤਾ ਗੱਦੀ ਦੇ ਦਿੱਤੀ, ਗੁਰੂ ਅਰਜਨ ਸਾਹਿਬ ਬਣਾ ਦਿੱਤਾ, ਤਾਂ ਪ੍ਰਿਥੀ ਚੰਦ ਈਰਖਾ ਕਰਨ ਲੱਗਿਆ।
ਕਿ ਵੱਡਾ ਪੁੱਤਰ ਮੈਂ ਸੀ, ਵੱਡਾ ਹੋਣ ਦੇ ਨਾਂ ਤੇ ਮੇਰਾ ਹੱਕ ਬਣਦਾ ਸੀ ਗੁਰਤਾ ਗੱਦੀ ਤੇ ਬਿਰਾਜਣ ਦਾ, ਇਹ ਹੱਕ ਮੇਰਾ ਸੀ। ਜਿਸ ਕਰਕੇ ਇਹ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਈਰਖਾ ਰੱਖਣ ਲੱਗਿਆ, ਅੰਦਰੋਂ ਸੜਨ ਬਲਣ ਲੱਗ ਗਿਆ। ਤਾਂ ਇਹਨੇ ਉਸ ਸਮੇਂ ਦੇ ਬਾਦਸ਼ਾਹ ਅਕਬਰ ਤੱਕ ਸ਼ਿਕਾਇਤਾਂ ਵੀ ਕੀਤੀਆਂ, ਹੋਰ ਵੀ ਬਹੁਤ ਸਾਰੇ ਯਤਨ ਕੀਤੇ ਕਿ ਕਿਸੇ ਤਰ੍ਹਾਂ ਇਹ ਗੁਰਤਾ ਗੱਦੀ ਹਥਿਆ ਲਈ ਜਾਵੇ। ਪਰ ਸੰਗਤਾਂ ਨੇ, ਗੁਰੂ ਘਰ ਦੇ ਪ੍ਰੇਮੀਆਂ ਨੇ ਗੁਰੂ ਅਰਜਨ ਸਾਹਿਬ ਜੀ ਦੇ ਅੱਗੇ ਹੀ ਮੱਥਾ ਟੇਕਿਆ, ਉਹਨਾਂ ਤੇ ਹੀ ਮੋਹਰ ਲਾਈ। ਹੁਣ ਸਮੇਂ-ਸਮੇਂ ਤੇ ਪ੍ਰਿਥੀ ਚੰਦ ਚਾਲਾਂ ਚੱਲਦਾ ਰਹਿੰਦਾ ਹੈ। ਉਹਨਾਂ ਦੇ ਵਿੱਚੋਂ ਇੱਕ ਚਾਲ ਇਹਨੇ ਇਹ ਚੱਲੀ, ਜਦੋਂ ਅਕਬਰ ਬਾਦਸ਼ਾਹ ਆਪਣੇ ਵਜ਼ੀਰ ਵਜ਼ੀਰ ਖਾਂ ਸਮੇਤ ਲਾਹੌਰ ਤੋਂ ਕਿਤੇ ਬਾਹਰ ਚਲਾ ਗਿਆ, ਕਿਉਂਕਿ ਅਕਬਰ ਦੇ ਗੁਰੂ ਘਰ ਦੇ ਨਾਲ ਸੰਬੰਧ ਚੰਗੇ ਸੀ, ਉਹਦਾ ਵਜ਼ੀਰ ਸੀ ਜਿਹੜਾ ਵਜ਼ੀਰ ਖਾਂ, ਉਹ ਵੀ ਗੁਰੂ ਘਰ ਦੇ ਪ੍ਰਤੀ ਚੰਗੀ ਸੋਚ ਰੱਖਦਾ ਸੀ। ਇਹ ਹੁਣ ਗੁਰੂ ਘਰ ਦੀ ਹਾਮੀ ਭਰਨ ਵਾਲੇ ਦੋਨੋਂ ਜਾਣੇ ਜਦੋਂ ਬਾਹਰ ਕਿਤੇ ਗਏ ਕਿਸੇ ਕੰਮ ਵਾਸਤੇ, ਤਾਂ ਇਸ ਮੌਕੇ ਦਾ ਫਾਇਦਾ ਉਠਾਉਂਦਿਆਂ ਹੋਇਆਂ ਪ੍ਰਿਥੀ ਚੰਦ ਨੇ ਸੁਲਹੀ ਖਾਨ ਦੇ ਕੋਲ ਇੱਕ ਪੱਤਰ ਭੇਜਿਆ ਕਿ ਦੇਖੋ ਜੀ, ਇਹ ਗੁਰਤਾ ਗੱਦੀ ਦੇ ਉੱਪਰ ਮੇਰਾ ਹੱਕ ਸੀ, ਵੱਡਾ ਮੈਂ ਹਾਂ, ਇਸ ਕਰਕੇ ਇਹ ਗੁਰਤਾ ਗੱਦੀ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾਵੇ, ਅੱਧੀ ਅੱਧੀ ਕਰਕੇ ਵੰਡ ਦਿੱਤੀ ਜਾਵੇ। ਤਾਂ ਪ੍ਰਿਥੀ ਚੰਦ ਕਿਉਂਕਿ ਸੁਲਹੀ ਖਾਨ ਨਾਲ ਚੰਗੇ ਸੰਬੰਧ ਰੱਖਦਾ ਸੀ, ਆਪਸ 'ਚ ਇਹਨਾਂ ਦਾ ਜਿਹੜਾ ਸੁਭਾਅ ਮਿਲਦਾ ਸੀ, ਕਹਿਣ ਦਾ ਭਾਵ ਮਿੱਤਰ ਸੀਗੇ, ਉਹਨੇ ਇਹਦੇ ਇਸ ਕੰਮ ਦੇ ਵਿੱਚ ਸਹਾਇਤਾ ਕਰਨ ਦੀ ਹਾਮੀ ਭਰੀ। ਪਹਿਲਾਂ ਆਪਣੇ ਭਤੀਜੇ ਸੁਲਭੀ ਖਾਨ ਨੂੰ ਭੇਜਿਆ। ਸੁਲਭੀ ਖਾਨ ਸੁਲਹੀ ਖਾਂ ਦਾ ਭਤੀਜਾ ਹੈ, ਸੁਲਹੀ ਖਾਂ ਸੁਲਭੀ ਖਾਂ ਦਾ ਚਾਚਾ। ਇਹਨੇ ਭੇਜਿਆ ਸੌ ਘੋੜ ਸਵਾਰ ਦੇ ਕੇ ਸੁਲਭੀ ਖਾਨ ਨੂੰ ਕਿ ਜਾ ਕੇ ਗੁਰੂ ਅਰਜਨ ਸਾਹਿਬ ਜੀ ਨੂੰ ਜਾ ਕੇ ਕਹੋ ਕਿ ਗੁਰਤਾ ਗੱਦੀ ਨੂੰ ਅੱਧਾ ਅੱਧਾ ਵੰਡ ਦਿੱਤਾ ਜਾਵੇ, ਨਹੀਂ ਮੰਨਣਗੇ ਤਾਂ ਸਬਕ ਸਿਖਾ ਦਿੱਤਾ ਜਾਵੇ। ਚੜ੍ਹ ਕੇ ਆ ਰਿਹਾ ਹੈ ਸੌ ਘੋੜ ਸਵਾਰ ਲੈ ਕੇ। ਉਧਰੋਂ ਸੰਗਤਾਂ ਨੇ ਗੁਰੂ ਅਰਜਨ ਸਾਹਿਬ ਜੀ ਨੂੰ ਕਿਹਾ ਕਿ ਸੁਲਭੀ ਖਾਨ ਚੜ੍ਹ ਕੇ ਆ ਰਿਹਾ ਹੈ, ਕੋਈ ਤੁਸੀਂ ਉਪਾਓ ਕਰੋ।
ਕਿ ਉਸ ਦਾ ਟਾਕਰਾ ਕੀਤਾ ਜਾ ਸਕੇ, ਕੋਈ ਵਿਉਂਤਬੰਦੀ ਬਣਾਈਏ। ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ ਕਿ ਕੋਈ ਗੱਲ ਨਹੀਂ ਭਾਈ, ਆ ਜਾਣ ਦਿਓ ਸੁਲਭੀ ਖਾਨ ਨੂੰ, ਸਾਨੂੰ ਹਜੇ ਹਥਿਆਰ ਚੱਕਣ ਦੀ ਕੋਈ ਲੋੜ ਨਹੀਂ, ਕਿਉਂਕਿ ਸਾਡਾ ਹਥਿਆਰ ਤਾਂ ਗਰੀਬੀ ਗਦਾ ਹਮਾਰੀ, ਖੰਨਾ ਰੇਨ ਸਗਲ ਸਾਰੀ। ਕਹਿੰਦੇ ਗਰੀਬੀ ਹੀ ਸਾਡੇ ਵਾਸਤੇ, ਸਾਡੀ ਨਿਮਰਤਾ ਹੀ ਸਾਡਾ ਗਦਾ ਹੈ, ਗਧੇ ਦੀ ਤਰ੍ਹਾਂ ਕੰਮ ਕਰੇਗੀ, ਹਥਿਆਰ ਦੀ ਤਰ੍ਹਾਂ ਗਰੀਬੀ ਨਿਮਰਤਾ। ਖੰਨਾ ਰੇਨ ਸਗਲ ਸਾਰੀ, ਸਾਡੇ ਵਾਸਤੇ ਸਾਰਿਆਂ ਦੀ ਰੇਨ ਹੋ ਕੇ ਰਹਿਣਾ, ਨਿਮਰਤਾ ਭਾਵ ਵਿੱਚ ਰਹਿਣਾ ਹੀ ਖੰਡਾ ਹੈ। ਇਹਦੇ ਅੱਗੇ ਹੀ ਤਿਸ ਆਗੈ ਕੋ ਨਾ ਟਿਕੈ ਬਿਕਾਰੀ, ਗੁਰ ਪੂਰੈ ਇਹ ਗੱਲ ਸਾਰੀ। ਨਿਮਰਤਾ ਦੇ ਅੱਗੇ, ਗਰੀਬੀ ਦੇ ਅੱਗੇ ਕਿਸੇ ਨੇ ਆ ਕੇ ਟਿਕਣਾ ਨਹੀਂ। ਤਾਂ ਸਾਧ ਸੰਗਤ, ਗੁਰੂ ਅਰਜਨ ਸਾਹਿਬ ਜੀ ਦੇ ਬਚਨ ਸੱਤ ਹੋਏ। ਜਦੋਂ ਸੁਲਭੀ ਖਾਨ ਚੜ੍ਹ ਕੇ ਆ ਰਿਹਾ ਸੀ, ਰਸਤੇ ਦੇ ਵਿੱਚ ਜਦੋਂ ਜਲੰਧਰ ਦੇ ਕੋਲ ਪਹੁੰਚਿਆ, ਬਿਆਸ ਦਰਿਆ ਦੇ ਕੋਲ, ਤਾਂ ਉੱਥੇ ਇਹਨੂੰ ਇਹਦਾ ਇੱਕ ਜਰਨੈਲ ਸਿਪਾਹੀ ਸੈਯਦ ਅਲੀ ਖਾਂ ਮਿਲਿਆ, ਜਿਹਨੂੰ ਇਹਨੇ ਨਾਲ ਲੈ ਕੇ ਜਾਣਾ ਸੀ ਅੱਗੇ ਗੁਰੂ ਸਾਹਿਬ ਤੇ ਹੱਲਾ ਬੋਲਣ ਦੇ ਲਈ। ਇਹ ਸੈਯਦ ਅਲੀ ਖਾਂ ਜਦੋਂ ਆ ਕੇ ਮਿਲਿਆ ਸੁਲਭੀ ਖਾਨ ਨੂੰ, ਤਾਂ ਇਹਦੀ ਜਿਹੜੀ ਦੋ ਸਾਲਾਂ ਦੀ ਤਨਖਾਹ ਸੀ ਸੁਲਭੀ ਖਾਨ ਕੰਨੀ ਪੈਂਡਿੰਗ ਪਈ ਸੀ। ਇਹਨੇ ਕਿਹਾ ਵੀ ਪਹਿਲਾਂ ਮੇਰੀ ਜਿਹੜੀ ਪਿਛਲੀ ਤਨਖਾਹ ਗੀ ਦੋ ਸਾਲਾਂ ਦੀ, ਉਹ ਦਿੱਤੀ ਜਾਵੇ, ਫਿਰ ਮੈਂ ਤੁਹਾਡਾ ਸਾਥ ਦੇਵਾਂਗਾ। ਆਪਸ ਦੇ ਵਿੱਚ ਗੱਲਬਾਤ ਕਰਦਿਆਂ ਇੱਕ ਦੂਜੇ ਤੇ ਚਿੱਕੜ ਉਛਾਲਣ ਲੱਗੇ, ਤਲਖੀ ਤਲਖ ਭਰੀ ਗੱਲ ਕਰਨ ਲੱਗੇ। ਤਾਂ ਸੁਲਭੀ ਖਾਨ ਨੇ ਸੈਯਦ ਅਲੀ ਖਾਨ ਨੂੰ ਗਾਲ ਕੱਢ ਦਿੱਤੀ, ਮੰਦਾ ਚੰਗਾ ਬੋਲਿਆ। ਤਾਂ ਉਸ ਸਮੇਂ ਸਾਧ ਸੰਗਤ ਫਿਰ ਸੈਯਦ ਅਲੀ ਖਾਨ ਨੇ ਆਪਣੀ ਕਿਰਪਾਨ ਕੱਢ ਕੇ ਇਹਦਾ ਜਿਹੜਾ ਧੜ ਸੀਗਾ, ਧੜ ਨਾਲੋਂ ਸਿਰ ਵੱਖ ਕਰ ਦਿੱਤਾ। ਗੁੱਸੇ ਵਿੱਚ ਆ ਕੇ। ਕਹਿਣ ਦਾ ਭਾਵ, ਜਿਹੜਾ ਸੁਲਭੀ ਖਾਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਉੱਪਰ ਹੱਲਾ ਬੋਲਣ ਲਈ ਆ ਰਿਹਾ ਸੀ ਸੌ ਘੋੜ ਸਵਾਰ ਲੈ ਕੇ, ਉਹ ਰਸਤੇ ਵਿੱਚ ਹੀ ਆਪਣੇ ਇੱਕ ਸਿਪਾਹੀ ਦੇ ਪਾਸੇ ਮਾਰਿਆ ਗਿਆ, ਕਿਉਂਕਿ ਉਹਨੂੰ ਉਹਨੇ ਮੰਦਾ ਚੰਗਾ ਬੋਲਿਆ, ਗਾਲ ਕੱਢੀ। ਇਸ ਤਰ੍ਹਾਂ ਸੁਲਭੀ ਖਾਨ ਤੋਂ ਉਹ ਪਰਮਾਤਮਾ ਨੇ ਆਪ ਰੱਖਿਆ ਕੀਤੀ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਕੋਈ ਉਚੇਚਾ ਯਤਨ ਨਾ ਕਰਨਾ ਪਿਆ। ਹੁਣ ਪ੍ਰਿਥੀ ਚੰਦ ਇਸ ਯੋਜਨਾ ਦੇ ਵਿੱਚ ਤਾਂ ਸਫਲ ਨਾ ਹੋਇਆ। ਹੁਣ ਇਹਨੇ ਦੁਬਾਰੇ ਚਿੱਠੀ ਲਿਖੀ ਸੁਲਹੀ ਖਾਨ ਨੂੰ ਲਾਹੌਰ ਦੇ ਵਿੱਚ, ਉਹਨੂੰ ਭੜਕਾਉਣ ਦਾ ਯਤਨ ਕੀਤਾ ਕਿ ਤੁਹਾਡੇ ਭਤੀਜੇ ਸੁਲਭੀ ਖਾਨ ਨੂੰ ਗੁਰੂ ਅਰਜਨ ਦੇਵ ਜੀ ਨੇ ਰਸਤੇ ਵਿੱਚ ਮਰਵਾ ਦਿੱਤਾ।
ਤੁਸੀਂ ਆਵੋ ਹੁਣ, ਆ ਕੇ ਆਪਣੇ ਭਤੀਜੇ ਦੀ ਮੌਤ ਦਾ ਬਦਲਾ ਲਵੋ। ਦੇਖੋ, ਗੁਰੂ ਅਰਜਨ ਸਾਹਿਬ ਜੀ ਦਾ ਕੋਈ ਹੱਥ ਨਹੀਂ, ਗੁਰੂ ਅਰਜਨ ਸਾਹਿਬ ਜੀ ਕੋਲ ਤੱਕ ਪਹੁੰਚਿਆ ਨਹੀਂ ਸੁਲਹੀ ਖਾਂ, ਰਸਤੇ ਵਿੱਚ ਹੀ ਮਾਰਿਆ ਗਿਆ ਆਪਣੀ ਮੰਦੀ ਜ਼ਬਾਨ ਬੋਲਣ ਕਰਕੇ। ਹੁਣ ਸੁਲਹੀ ਖਾਨ ਨੂੰ ਪ੍ਰਿਥੀ ਚੰਦ ਲਿਖਦਾ ਪਿਆ ਕਿ ਤੁਸੀਂ ਚੱਲ ਕੇ ਆਵੋ, ਆਪ ਫੌਜਾਂ ਲੈ ਕੇ ਆਵੋ ਤੇ ਜਿਹੜੀ ਗੁਰਿਆਈ ਹੈ ਉਹਨੂੰ ਵੰਡੋ, ਅੱਧ ਅੱਧ ਵੰਡ ਦਿਓ ਤੇ ਆਪਣੇ ਭਤੀਜੇ ਦੀ ਮੌਤ ਦਾ ਬਦਲਾ ਲੈ ਲਓ। ਹੁਣ ਸੁਲਹੀ ਖਾਂ ਆਪ ਚੱਲਿਆ। ਇੱਧਰੋਂ ਜਦੋਂ ਪਤਾ ਲੱਗਿਆ, ਖਬਰ ਮਿਲੀ, ਸੰਗਤਾਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕੋਲ ਆਈਆਂ ਕਿ ਸੱਚੇ ਪਾਤਸ਼ਾਹ, ਹੁਣ ਸੁਲਹੀ ਖਾਂ ਚੜ੍ਹ ਕੇ ਆ ਰਿਹਾ, ਬੜੇ ਗੁੱਸੇ ਵਿੱਚ ਆ ਰਿਹਾ, ਤੁਸੀਂ ਕੁਝ ਉਪਾਅ ਕਰੋ। ਪ੍ਰਥਮੇ ਮਤਾ ਜੇ ਪੱਤਰੀ ਚਲਾਵੋ, ਦੁਤੀਏ ਮਤਾ ਦੋਏ ਮਾਨੁਖ ਪਹਿਚਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ। ਗੁਰੂ ਜੀ ਨੂੰ ਕਹਿਣ ਲੱਗੇ ਕੋਈ ਪੱਤਰ, ਕੋਈ ਚਿੱਠੀ ਭੇਜ ਦੇਵੋ ਸੁਲਹੀ ਖਾਨ ਵੱਲ ਕਿ ਭਾਈ ਇਸ ਤਰ੍ਹਾਂ ਗੁੱਸਾ ਨਹੀਂ ਕਰਨਾ, ਸਾਡਾ ਇਸ ਵਿੱਚ ਕੋਈ ਹੱਕ ਨਹੀਂ ਤੇ ਸਾਡੀ ਕੋਈ ਤੁਹਾਡੇ ਨਾਲ ਵਿਰੋਧਤਾ ਨਹੀਂ, ਕੋਈ ਚਿੱਠੀ ਲਿਖ ਦੇਵੋ। ਦੁਤੀਏ ਮਤਾ ਦੋਏ ਮਾਨੁਖ ਪਹਿਚਾਵੋ, ਨਹੀਂ ਕੋਈ ਦੂਜਾ ਮਤਾ, ਕੋਈ ਦੋ ਬੰਦੇ ਭੇਜ ਦੇਵੋ ਉਹਦੇ ਕੋਲੇ ਉਹਨੂੰ ਸਮਝਾਉਣ ਵਾਸਤੇ। ਤ੍ਰਿਤੀਏ ਮਤਾ ਕਿਛ ਕਰੋ ਉਪਾਇਆ, ਨਹੀਂ ਤੀਜਾ ਸਤਿਗੁਰੂ ਜੀ ਕੋਈ ਕਿਰਪਾ ਕਰੋ, ਇਸ ਤਰ੍ਹਾਂ ਦਾ ਉਪਾਅ ਕਰੋ ਵੀ ਜੇ ਚੜ੍ਹ ਕੇ ਆ ਜੇ ਫੌਜਾਂ ਦਾ ਮੁਕਾਬਲਾ ਕਰਨ ਦੇ ਲਈ ਕੋਈ ਵਿਉਂਤਬੰਦੀ ਬਣਾ ਲਈਏ। ਤਾਂ ਅੱਗੋਂ ਸਤਿਗੁਰਾਂ ਨੇ ਜਵਾਬ ਦਿੱਤਾ, ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ। ਨਾ ਮੈਂ ਕੋਈ ਚਿੱਠੀ ਲਿਖਣੀ ਹੈ, ਨਾ ਮੈਂ ਉਹਦੇ ਕੋਲ ਕੋਈ ਬੰਦੇ ਭੇਜਣੇ ਨੇ, ਨਾ ਮੈਂ ਕੋਈ ਯੋਜਨਾਬੰਦੀ ਬਣਾਉਣੀ ਹੈ, ਬਸ ਮੈਂ ਤਾਂ ਉਸ ਪਰਮਾਤਮਾ ਦਾ ਨਾਮ ਧਿਆਉਣਾ ਹੈ, ਵਾਹਿਗੁਰੂ ਦੇ ਚਰਨਾਂ ਵਿੱਚ ਹੀ ਅਰਦਾਸ ਕਰਨੀ ਹੈ। ਵਾਹਿਗੁਰੂ ਦੇ ਚਰਨਾਂ ਵਿੱਚ ਕੀਤੀ ਹੋਈ ਅਰਦਾਸ ਦੇ ਸਦਕਾ ਹੀ ਰਸਤੇ ਦੇ ਵਿੱਚ ਹੀ ਸੁਲਹੀ ਖਾਂ ਤੋਂ ਮੇਰੀ ਰੱਖਿਆ ਹੋ ਜਾਣੀ ਹੈ। ਦੇਖੋ, ਅਰਦਾਸ ਦੇ ਵਿੱਚ ਇੰਨੀ ਤਾਕਤ ਹੈ ਸਾਧ ਸੰਗਤ। ਕਹਿੰਦੇ ਮੈਂ ਸਭ ਕੁਛ ਛੋੜ ਪ੍ਰਭ ਤੂੰ ਹੀ ਧਿਆਇਆ। ਹੁਣ ਉਧਰੋਂ ਸੁਲਹੀ ਖਾਂ ਜਦੋਂ ਚੜ੍ਹ ਕੇ ਆ ਰਿਹਾ ਹੈ, ਰਸਤੇ ਦੇ ਵਿੱਚ ਪ੍ਰਿਥੀ ਚੰਦ ਜੀ ਨੇ ਉਹਨੂੰ ਬੁਲਾਇਆ ਸੀ, ਹੇਹਰ ਪਿੰਡ ਦੇ ਵਿੱਚ ਪ੍ਰਿਥੀ ਚੰਦ ਨੂੰ ਆ ਕੇ ਮਿਲਿਆ ਸੁਲਹੀ ਖਾਨ, ਕਿਉਂਕਿ ਚੰਗੇ ਸੰਬੰਧ ਨੇ ਆਪਸ ਵਿੱਚ ਦੋਨਾਂ ਦੇ, ਮਿੱਤਰ ਨੇ। ਤਾਂ ਦੋਨਾਂ ਨੇ ਸ਼ਿਕਾਰ ਖੇਡਣ ਵੀ ਗਏ ਦੋਨੇ ਜਾਣੇ, ਤੇ ਪ੍ਰਿਥੀ ਚੰਦ ਦਾ ਇੱਟਾਂ ਦਾ ਆਵਾ ਸੀ ਸਾਧ ਸੰਗਤ। ਜਦੋਂ ਸ਼ਿਕਾਰ ਖੇਡਣ ਤੋਂ ਬਾਅਦ ਪ੍ਰਿਥੀ ਚੰਦ ਨੇ ਦੱਸਿਆ ਵੀ ਆਪਣਾ ਆਹ ਕਾਰੋਬਾਰ ਹੈ, ਇੱਟਾਂ ਦਾ ਆਵਾ ਪਾਇਆ ਜਾਂਦਾ ਹੈ, ਤਾਂ ਸੁਲਹੀ ਖਾਂ ਪ੍ਰਿਥੀ ਚੰਦ ਦੇ ਨਾਲ ਜਦੋਂ ਇੱਟਾਂ ਦਾ ਆਵਾ ਦੇਖਣ ਗਿਆ ਤਾਂ ਉੱਥੇ ਜਾ ਕੇ ਸੁਲਹੀ ਖਾਂ ਦਾ ਜਿਹੜਾ ਘੋੜਾ ਸੀ ਸਾਧ ਸੰਗਤ, ਉਹ ਡਰ ਗਿਆ। ਡਰਨ ਕਰਕੇ ਸੁਲਹੀ ਖਾਨ ਦੇ ਸਮੇਤ ਇੱਟਾਂ ਦੇ ਆਵੇ ਦੇ ਵਿੱਚ ਉਹ ਘੋੜਾ ਸੁਲਹੀ ਖਾਨ ਨੂੰ ਲੈ ਵੜਿਆ। ਜਿਉਂਦੇ ਜੀ ਸੁਲਹੀ ਖਾਂ ਅੱਗ ਵਿੱਚ ਮਰ ਸੜ ਕੇ ਮਰ ਗਿਆ ਸਾਧ ਸੰਗਤ, ਜਿਹੜਾ ਗੁਰੂ ਘਰ ਦੇ ਉੱਪਰ ਚੜ੍ਹ ਕੇ ਆ ਰਿਹਾ ਸੀ, ਰਸਤੇ ਵਿੱਚ ਹੀ ਅੰਤ ਹੋ ਗਿਆ।
ਉਹ ਸੁਲਹੀ ਖਾਂ ਜਿਹੜਾ ਫੌਜਾਂ ਲੈ ਕੇ ਆ ਰਿਹਾ ਸੀ, ਦੇਖੋ ਰਸਤੇ ਵਿੱਚ ਘੋੜੇ ਦੇ ਡਰਨ ਕਰਕੇ ਹੀ, ਉਹ ਤਾਂ ਇੱਕ ਬਹਾਨਾ ਬਣਨਾ ਸੀ, ਮਹਾਰਾਜ ਨੇ ਰੱਖਿਆ ਕਰਨੀ ਸੀ ਆਪਣੇ ਭਗਤ ਦੀ। ਗੁਰੂ ਅਰਜਨ ਸਾਹਿਬ ਜੀ ਦੀ ਮਹਾਰਾਜ ਜੀ ਦੀ ਅਰਦਾਸ ਸੁਣੀ ਗਈ। ਉਹ ਸੁਲਹੀ ਖਾਂ ਜਿਹੜਾ ਚੜ੍ਹ ਕੇ ਆ ਰਿਹਾ ਸੀ ਬਿਨਾਂ ਕਿਸੇ ਕਸੂਰ ਦੇ, ਰਸਤੇ ਵਿੱਚ ਹੀ ਸਾਧ ਸੰਗਤ ਇੱਟਾਂ ਦੇ ਆਵੇ ਦੇ ਵਿੱਚ ਘੋੜੇ ਦੇ ਸਮੇਤ ਜਾਣ ਕਰਕੇ ਅੱਗ ਵਿੱਚ ਸੜ ਕੇ ਮਾਰਿਆ ਗਿਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਤੋਂ ਮੇਰੇ ਪਾਤਸ਼ਾਹ ਨਾਰਾਇਣ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਮੇਰੀ ਰੱਖਿਆ ਕੀਤੀ। ਸੁਲਹੀ ਕਾ ਹਾਥ ਕਹੀਂ ਨਾ ਪਹੁੰਚੈ, ਸੁਲਹੀ ਹੋਏ ਮੁਆ ਨ ਪਾਕ। ਮਹਾਰਾਜ ਕਹਿੰਦੇ ਸੁਲਹੀ ਦਾ ਹਾਥ ਕਿਤੇ ਪਹੁੰਚਿਆ ਨਹੀਂ, ਕਹਿਣ ਦਾ ਭਾਵ ਉਹਨੇ ਯਤਨ ਕੀਤੇ ਸੀ ਪ੍ਰਿਥੀ ਚੰਦ ਦੀਆਂ ਉਂਗਲਾਂ ਤੇ ਆ ਕੇ ਗੁਰੂ ਅਰਜਨ ਸਾਹਿਬ ਜੀ ਤੱਕ ਜਾ ਕੇ ਗੁਰਿਆਈ ਨੂੰ ਵੰਡਣ ਦੀਆਂ ਕੋਸ਼ਿਸ਼ਾਂ ਕੀਤੀਆਂ ਸੀਗੀਆਂ। ਗੁਰੂ ਅਰਜਨ ਸਾਹਿਬ ਤੇ ਹੱਲਾ ਬੋਲਣ ਦਾ ਯਤਨ ਕੀਤਾ ਤੇ ਉਹਦੇ ਜਿਹੜੇ ਯਤਨ ਸੀ ਕਾਮਯਾਬ ਨਾ ਹੋਏ। ਪਹਿਲਾਂ ਉਹਦਾ ਭਤੀਜਾ ਮਾਰਿਆ ਗਿਆ, ਫਿਰ ਉਹ ਆਪ ਮਾਰਿਆ ਗਿਆ। ਮਹਾਰਾਜ ਕਹਿੰਦੇ ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਦਾ ਕੋਈ ਹੱਥ ਪੱਲਾ, ਕੋਈ ਹੱਥ ਕੰਡਾ ਚੱਲਿਆ ਨਹੀਂ। ਸੁਲਹੀ ਹੋਏ ਮੂਆ ਨਾ ਪਾਕ, ਕਹਿੰਦੇ ਨਾ ਪਾਕ ਹੋ ਕੇ ਮਰਿਆ, ਅਪਵਿੱਤਰ ਹੋ ਕੇ ਮਰਿਆ। ਅਪਵਿੱਤਰ ਹੋ ਕੇ ਕਿਵੇਂ ਮਰਿਆ? ਕਿਉਂਕਿ ਸਾਧ ਸੰਗਤ ਮੁਸਲਮਾਨ ਧਰਮ ਦੇ ਵਿੱਚ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਤਾਂ ਉਹਨਾਂ ਨੂੰ ਦਬਾਇਆ ਜਾਂਦਾ ਧਰਤੀ ਦੇ ਵਿੱਚ। ਆਪਣੇ ਸਿੱਖ ਧਰਮ ਵਿੱਚ ਜਾਂ ਹਿੰਦੂ ਧਰਮ ਦੇ ਵਿੱਚ ਆਪਾਂ ਆਗਣ ਭੇਟਾ ਕਰਦੇ ਹਾਂ, ਸੰਸਕਾਰ ਕਰਦੇ ਹਾਂ, ਤੇ ਇੱਧਰ ਮੁਸਲਮਾਨ ਧਰਮ ਵਿੱਚ ਦਬਾਇਆ ਜਾਂਦਾ ਹੈ। ਹੁਣ ਮਹਾਰਾਜ ਕਹਿੰਦੇ ਆਪਣੇ ਧਰਮ ਦੇ ਕਾਨੂੰਨ ਦੇ ਮੁਤਾਬਕ ਉਹਦੀ ਮੌਤ ਵੀ ਨਹੀਂ ਹੋਈ। ਉਹ ਅਪਵਿੱਤਰ ਹੋ ਕੇ ਕਿਵੇਂ ਮਰਿਆ? ਉਹਨੂੰ ਧਰਤੀ ਵਿੱਚ ਦਬਾਉਣ ਦੀ ਬਜਾਏ ਅੱਗ ਵਿੱਚ ਸੜਨਾ ਪਿਆ, ਉਹ ਵੀ ਜਿਉਂਦੇ ਜੀ, ਜਿਉਂਦੇ ਜੀ ਸੜਨਾ ਪੈ ਗਿਆ ਅੱਗ ਵਿੱਚ। ਨਾਪਾਕ ਹੋ ਕੇ, ਅਪਵਿੱਤਰ ਹੋ ਕੇ ਐਸੀ ਮੌਤ ਮਰਿਆ ਆਪਣੇ ਪਾਪ ਕਰਮਾਂ ਕਰਕੇ। ਰਹਾਉ ਕਾਢ ਕੁਠਾਰ ਖਸਮ ਸਿਰ ਕਾਟਿਆ, ਖਿਨ ਮੈਂ ਹੋਏ ਗਿਆ ਹੈ ਖਾਕ। ਕਹਿੰਦੇ ਪਰਮਾਤਮਾ ਨੇ ਆਪ ਹੀ ਆਪਣੀ ਮਿਹਰ ਕਰਕੇ ਉਹਦਾ ਸਿਰ ਕੱਟ ਦਿੱਤਾ, ਅਹੰਕਾਰ ਦਾ ਸਿਰ ਕੱਟ ਦਿੱਤਾ, ਅਹੰਕਾਰ ਨੂੰ ਵੱਢ ਦਿੱਤਾ। ਖਿਨ ਮੈਂ ਹੋਏ ਗਿਆ ਹੈ ਖਾਕ। ਜਿਹੜਾ ਆਪਣੇ ਆਪ ਤੇ ਬੜਾ ਮਾਣ ਕਰਦਾ ਸੀ, ਬੜੇ ਅਹੰਕਾਰ ਦੇ ਨਾਲ ਚੜ੍ਹ ਕੇ ਆ ਰਿਹਾ ਸੀ ਗੁਰੂ ਘਰ ਤੇ, ਗੁਰੂ ਅਰਜਨ ਸਾਹਿਬ ਜੀ ਤੇ ਹੱਲਾ ਬੋਲਣ ਦੇ ਲਈ ਆ ਰਿਹਾ ਸੀ, ਉਹ ਇੱਕ ਖਿਣ ਦੇ ਵਿੱਚ ਖਾਕ ਹੋ ਗਿਆ, ਸਵਾਹ ਦੀ ਢੇਰੀ ਹੋ ਗਿਆ। ਸਾਧ ਸੰਗਤ ਦੇਖੋ ਕਿੰਨਾ ਟਾਈਮ ਲੱਗਦਾ ਹੈ।
ਜੇ ਅੱਗ ਲੱਗ ਜਾਵੇ ਜਿਉਂਦੇ ਜੀ ਮਨੁੱਖ ਨੂੰ ਕਿੰਨਾ ਟਾਈਮ ਲੱਗੂਗਾ ਸੜਨ ਲੱਗਿਆ? ਮਹਾਰਾਜ ਕਹਿੰਦੇ ਖਿਨ ਮੈਂ ਹੋਏ ਗਿਆ ਹੈ ਖਾਕ। ਐਸੀ ਹੋਣੀ ਆਈ, ਐਸੀ ਉਹਨੂੰ ਮੌਤ ਉਹਨੇ ਆਪਣੇ ਆਪ ਸਹੇੜ ਲਈ ਕਿ ਇੱਕ ਖਿਣ ਦੇ ਵਿੱਚ ਸਵਾਹ ਦੀ ਢੇਰੀ ਹੋ ਗਿਆ ਜਿਉਂਦੇ ਜੀ। ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਕਿਉਂਕਿ ਮੰਦਾ ਚਿਤਵ ਰਿਹਾ ਸੀ, ਉਹ ਗੁਰੂ ਘਰ ਦੇ ਪ੍ਰਤੀ ਮੰਦੀ ਸੋਚ ਰੱਖ ਰਿਹਾ ਸੀ। ਸਾਧ ਸੰਗਤ, ਮੰਦਾ ਚਿਤਵਤ ਚਿਤਵਤ ਪਚਿਆ, ਕਿਉਂਕਿ ਜਦੋਂ ਪ੍ਰਿਥੀ ਚੰਦ ਨੇ ਚਿੱਠੀਆਂ ਪਾਈਆਂ, ਉਹ ਚਿੱਠੀਆਂ ਨੂੰ ਪੜ੍ਹ ਪੜ੍ਹ ਕੇ ਵੀ ਅੰਦਰੋਂ ਗੁਰੂ ਘਰ ਦੇ ਪ੍ਰਤੀ, ਗੁਰੂ ਅਰਜਨ ਸਾਹਿਬ ਜੀ ਪ੍ਰਤੀ ਮੰਦੀ ਸੋਚ ਰੱਖਦਾ ਸੀ। ਜਦੋਂ ਪ੍ਰਿਥੀ ਚੰਦ ਨੂੰ ਆ ਕੇ ਮਿਲਿਆ ਰਾਹ ਦੇ ਵਿੱਚ, ਉੱਥੇ ਬੈਠ ਕੇ ਕਿਹੜਾ ਇਹਨਾਂ ਨੇ ਕੋਈ ਗੁਰੂ ਘਰ ਦੀ ਸਿਫਤ ਸਲਾਹ ਕੀਤੀ ਹੋਣੀ ਆ, ਉੱਥੇ ਬੈਠ ਕੇ ਵੀ ਮੰਦੀਆਂ ਚੰਗੀਆਂ ਗੱਲਾਂ ਨੇ ਜਿਹੜੀਆਂ ਗੁਰੂ ਸਾਹਿਬ ਬਾਰੇ ਕੀਤੀਆਂ ਹੋਣਗੀਆਂ, ਬੁਰਾਈ ਸੋਚੀ ਹੋਣੀ, ਮੰਦੇ ਹੀ ਚਿਤਵਿਆ ਨਾ। ਕਹਿੰਦੇ ਮਹਾਰਾਜ ਕਹਿੰਦੇ ਉਹ ਸੁਲਹੀ ਖਾਂ ਮੰਦਾ ਚਿਤਵਦਾ ਚਿਤਵਦਾ, ਬੁਰਾ ਸੋਚਦਾ ਸੋਚਦਾ, ਗੁਰੂ ਘਰ ਦੀ ਬੁਰਾਈ ਕਰਦਾ ਕਰਦਾ ਪਚ ਗਿਆ, ਸੁਆਹ ਹੋ ਗਿਆ, ਮਰ ਗਿਆ। ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਤਿੰਨ ਦੀਨਾ ਧਾਕ। ਜਿਹੜੇ ਪਰਮਾਤਮਾ ਨੇ ਉਹਨੂੰ ਰਚਿਆ ਸੀ, ਅੱਜ ਉਸੇ ਪਰਮਾਤਮਾ ਨੇ ਉਹਨੂੰ ਧੱਕ ਦਿੱਤਾ। ਕਹਿਣ ਦਾ ਭਾਵ ਅੱਗੇ ਨਰਕਾਂ ਵੱਲ ਤੋਰ ਦਿੱਤਾ। ਕਿਉਂਕਿ ਜਿਹੜਾ ਮੰਦਾ ਚਿਤਵਦਾ ਹੈ ਸਾਧ ਸੰਗਤ, ਉਹ ਮੰਦਾ ਚਿਤਵਣ ਦਾ ਫਲ ਸਾਨੂੰ ਮੰਦਾ ਹੀ ਮਿਲਦਾ ਹੈ। ਕਿਉਂਕਿ ਗੁਰੂ ਸਾਹਿਬ ਕਹਿੰਦੇ ਆਪੇ ਬੀਜ ਆਪੇ ਹੀ ਖਾਹੋ। ਜਿਹੋ ਜਿਹਾ ਬੀਜ ਅਸੀਂ ਬੀਜਦੇ ਹਾਂ, ਉਹੋ ਜਿਹਾ ਸਾਨੂੰ ਫਲ ਮਿਲਦਾ ਹੈ। ਜਿਹੋ ਜਿਹੀ ਸੋਚ ਅਸੀਂ ਰੱਖਦੇ ਹਾਂ, ਉਹੀ ਸੋਚ ਦੇ ਮੁਤਾਬਕ ਸਾਨੂੰ ਅੱਗੇ ਫਿਰ ਚੰਗਾ ਤੇ ਮੰਦਾ ਭੁਗਤਣਾ ਪੈਂਦਾ ਹੈ। ਜੇ ਅਸੀਂ ਚੰਗੀ ਸੋਚ ਰੱਖਦੇ ਹਾਂ, ਚੰਗੇ ਰਿਜ਼ਲਟ ਨੇ ਸਾਧ ਸੰਗਤ, ਮੰਦੀ ਸੋਚ ਰੱਖਦੇ ਹਾਂ ਤਾਂ ਮੰਦੇ ਰਿਜ਼ਲਟ ਨੇ। ਹੁਣ ਇਹ ਮੰਦੀ ਸੋਚ ਕਰਦਾ ਸੀ, ਮੰਦਾ ਚਿਤਵਦਾ ਸੀ, ਗੁਰੂ ਘਰ ਦੇ ਪ੍ਰਤੀ ਈਰਖਾ ਕਰਦਾ ਸੀ, ਗੁਰੂ ਘਰ ਤੇ ਬਿਨਾਂ ਕਿਸੇ ਕਸੂਰ ਤੋਂ ਚੜ੍ਹ ਕੇ ਆ ਰਿਹਾ ਸੀਗਾ। ਤੇ ਮਹਾਰਾਜ ਕਹਿੰਦੇ ਮੰਦਾ ਚਿਤਵਦਿਆਂ ਚਿਤਵਦਿਆਂ ਉਹਦੀ ਮੌਤ ਹੋ ਗਈ। ਪੁੱਤਰ ਮੀਤ ਧਨ ਕਿਛੂ ਨਾ ਰਹਿਓ, ਸੋ ਛੋੜ ਗਿਆ ਸਭ ਭਾਈ ਸਾਕ। ਕਹਿੰਦੇ ਕੁਝ ਵੀ ਨਹੀਂ ਰਿਹਾ। ਜਿਹੜਾ ਚੰਗਾ ਧਨ ਪ੍ਰਾਪਰਟੀ ਦਾ ਮਾਲਕ ਸੀ, ਰਾਜ ਭਾਗ ਦਾ ਮਾਲਕ ਸੀ, ਸਰਕਾਰੀ ਦੁਆਰੇ ਜਿਹਦੀ ਪਹੁੰਚ ਸੀ, ਪਰ ਮੰਦਾ ਚਿਤਵਨ ਕਰਕੇ ਅੱਜ ਐਸੀ ਮੌਤ ਆਈ, ਇੱਟਾਂ ਦੇ ਆਵੇ ਦੇ ਵਿੱਚ ਘੋੜੇ ਸਮੇਤ ਸੜ ਕੇ ਮਰ ਗਿਆ। ਇੱਕ ਮਿੰਟ ਦੇ ਵਿੱਚ ਸਭ ਕੁਝ ਪਰਾਇਆ ਹੋ ਗਿਆ। ਪੁੱਤਰ ਮੀਤ ਧਨ ਕਿਛੂ ਨਾ ਰਹਿਓ, ਕੋਈ ਪੁੱਤਰ ਮਿੱਤਰ ਧਨ ਕੁਝ ਰਹੇ ਨਹੀਂ, ਸਭ ਕੁਝ ਬਗਾਨਾ ਹੋ ਗਿਆ। ਸੰਗਤ, ਜਿਹੜਾ ਸੱਚ ਹੈ।
ਅਟੱਲ ਹੈ ਮੌਤ ਜਿਹੜੀ ਅਟੱਲ ਸਚਾਈ ਹੈ ਸਾਧ ਸੰਗਤ। ਜਦੋਂ ਕੋਈ ਮਨੁੱਖ ਸੰਸਾਰ ਤੋਂ ਚਲਾ ਜਾਂਦਾ, ਸਭ ਕੁਝ ਇੱਕ ਮਿੰਟ ਪਰਾਇਆ ਹੋ ਜਾਂਦਾ ਨਾ, ਧੀਆਂ ਪੁੱਤਰ ਸਭ ਜ਼ਮੀਨ ਜਾਇਦਾਦ ਪ੍ਰਾਪਰਟੀ ਇੱਥੇ ਹੀ ਰਹਿ ਜਾਂਦਾ। ਇਸੇ ਤਰ੍ਹਾਂ ਸੁਲਹੀ ਖਾਂ ਜਿਹਦਾ ਚੰਗਾ ਰਸੂਖ ਸੀ, ਸਰਕਾਰੇ ਦਰਬਾਰੇ ਚੰਗੀ ਪਹੁੰਚ ਸੀ, ਪਰ ਮੰਦਾ ਚਿਤਵਦਿਆਂ ਚਿਤਵਦਿਆਂ ਐਸੀ ਮੌਤ ਸਹੇੜ ਲਈ ਕਿ ਇੱਕ ਖਿਣ ਦੇ ਵਿੱਚ ਸਭ ਕੁਝ ਪਰਾਇਆ ਹੋ ਗਿਆ। ਸੋ ਛੋੜ ਗਿਆ ਸਭ ਭਾਈ ਸਾਕ, ਸਾਰੇ ਭਾਈਆਂ ਮਿੱਤਰਾਂ ਸਾਕ ਸੰਬੰਧੀਆਂ ਨੂੰ ਛੱਡ ਕੇ ਚਲਾ ਗਿਆ। ਮੌਤ ਵੀ ਐਸੀ ਆਈ ਫਿਟਕਾਰ ਯੋਗ ਸਾਧ ਸੰਗਤ। ਇੱਕ ਤਾਂ ਮੌਤ ਸੁਭਾਵਿਕ ਹੈ ਵੀ ਆਉਣੀ ਆਉਣੀ ਹੈ, ਇੱਕ ਕਲੰਕ ਲੱਗ ਜਾਣਾ, ਮੱਥੇ ਦੇ ਉੱਪਰ ਕਲੰਕ ਲੱਗ ਜਾਣਾ, ਐਸੀ ਮੌਤ ਇਹਨੇ ਆਪ ਸਹੇੜੀ ਤੇ ਇੱਕ ਖਿਣ ਦੇ ਵਿੱਚ ਮਹਾਰਾਜ ਕਹਿੰਦੇ ਸਭ ਕੁਝ ਛੱਡ ਕੇ ਚਲਾ ਗਿਆ। ਕਹੋ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਨ ਕਾ ਕੀਨੋ ਪੂਰਨ ਵਾਕ। ਕਹਿੰਦੇ ਹੇ ਨਾਨਕ, ਮੈਂ ਤਾਂ ਉਸ ਪ੍ਰਭੂ ਤੋਂ ਬਲਿਹਾਰ ਜਾਂਦਾ ਹਾਂ ਜਿਹੜੇ ਪ੍ਰਭੂ ਨੇ ਆਪਣੇ ਸੇਵਕ ਦੇ ਬਚਨਾਂ ਨੂੰ ਪੂਰੇ ਕਰ ਦਿੱਤਾ। ਹੁਣ ਸਹਿਜ ਸੁਭਾਏ ਬਚਨ ਨਿਕਲੇ ਸਨ ਨਾ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਮੁਖ ਦੇ ਵਿੱਚੋਂ ਕਿ ਭਾਈ ਨਾ ਮੈਂ ਕੋਈ ਮਤਾ ਕਰਨਾ, ਚਿੱਠੀ ਪਾਉਣੀ ਹੈ, ਨਾ ਕੋਈ ਮੈਂ ਬੰਦੇ ਭੇਜਣੇ ਨੇ ਉਹਦੇ ਵੱਲ ਉਹਨੂੰ ਸਮਝਾਉਣ ਦੇ ਲਈ, ਤੇ ਨਾ ਮੈਂ ਕੋਈ ਹੋਰ ਉਪਾਅ ਕਰਨਾ, ਮੈਂ ਸਭ ਕੁਛ ਛੋੜ ਪ੍ਰਭ ਤੂੰ ਹੀ ਧਿਆਇਆ, ਉਸੇ ਪ੍ਰਭੂ ਨੇ ਧਿਆਉਣਾ ਹੈ, ਉਹ ਪ੍ਰਭੂ ਨੇ ਆਪ ਹੀ ਮੇਰੀ ਰੱਖਿਆ ਕਰਨੀ ਹੈ। ਐਡੇ ਵੱਡੇ ਵਿਸ਼ਵਾਸ ਨਾਲ ਮਹਾਰਾਜ ਨੇ ਅਰਦਾਸ ਕੀਤੀ, ਬਚਨ ਕਰੇ, ਉਹ ਬਚਨ ਪੂਰੇ ਹੋ ਗਏ। ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਕੋਈ ਯਤਨ ਕਰਨਾ ਹੀ ਨਹੀਂ ਪਿਆ। ਸੁਲਭੀ ਖਾਂ ਵੀ ਰਾਹ ਦੇ ਵਿੱਚ ਮਾਰਿਆ ਗਿਆ ਤੇ ਸੁਲਹੀ ਖਾਂ ਵੀ ਰਾਹ ਦੇ ਵਿੱਚ ਮਾਰਿਆ ਗਿਆ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਇਸ ਤਰ੍ਹਾਂ ਸੁਲਹੀ ਖਾਂ ਤੋਂ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਉਸ ਪਰਮਾਤਮਾ ਨੇ ਆਪ ਰੱਖਿਆ ਕੀਤੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨੂੰ ਮਾਰ ਪਹੁੰਚਾਉਂਦਾ ਹੈ ਤੇ ਭਗਤਾਂ ਨੂੰ ਗਲ ਨਾਲ ਲਾਉਂਦਾ ਹੈ। ਸੋ ਇਸ ਤਰ੍ਹਾਂ ਸਾਨੂੰ ਵੀ ਇਸ ਸ਼ਬਦ ਦੇ ਵਿੱਚੋਂ, ਉਪਦੇਸ਼ ਦੇ ਵਿੱਚੋਂ ਇਹ ਜਿਹੜੀ ਸੇਧ ਲੈਣੀ ਚਾਹੀਦੀ ਹੈ ਵੀ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਹੈ ਜਿਹੜੀ ਦਿਲੋਂ ਕੀਤੀ ਹੋਈ ਕਦੇ ਬਿਰਥੀ ਨਹੀਂ ਜਾਂਦੀ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਮਹਾਰਾਜ ਦੇ ਚਰਨਾਂ ਵਿੱਚ ਵਿਸ਼ਵਾਸ ਨਾਲ ਅਰਦਾਸ ਕਰੀਏ ਤਾਂ ਸਤਿਗੁਰੂ ਆਪ ਅੰਗ ਸੰਗ ਹੋ ਕੇ ਹਰ ਕਾਰਜ ਦੇ ਵਿੱਚ ਸਾਡੇ ਸਹਾਈ ਹੁੰਦੇ ਨੇ। ਸੋ ਸਤਿਗੁਰੂ ਜੀ ਕਿਰਪਾ ਕਰਨ ਅੱਜ ਦੇ ਇਹ ਪਾਵਨ ਪਵਿੱਤਰ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸੰਗਤ ਤੇ ਗੁਰੂ ਜੀ ਬਖਸ਼ਣਹਾਰ ਨੇ, ਬਖਸ਼ ਲੈਣਾ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ।